ਮੈਚ ਬੜਾ ਸਿਰੇ ਦਾ, ਮੈਚ ਬੜਾ ਚੋਟੀ ਦੀਆਂ ਟੀਮਾਂ, ਦੁਨੀਆ ਦੇ ਸੁਪਰਸਟਾਰ ਪੁੱਜੇ ਹੋਏ ਐ। ਅੱਜ ਸਾਰਾ ਨਿਊਜ਼ੀਲੈਂਡ, ਅੱਜ ਸਾਰਾ ਵਰਲਡ ਵੇਖ ਰਿਹਾ ਹੈ।
ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੇ ਰਾਹੀਂ ਅੱਜ ਵਿਦੇਸ਼ਾਂ ਤੋਂ ਦੁਨੀਆ ਵੱਡੀ ਗਿਣਤੀ ਦੇ ਵਿੱਚ ਜੁੜੀ ਹੋਈ ਹੈ।
ਕਿਸੇ ਰੇਡ ਪਾ ਕੇ ਮੈਦਾਨੇ ਭੱਜਣਾ ਹੈ, ਕਿਸੇ ਪਹਿਲੀ ਸੱਟੇ ਜਾਫੀ ਤੋਂ ਨੱਪ ਹੋਣਾ, ਖਿੱਚ ਖਿੱਚ ਕੇ ਰੇਡਾਂ ਜਦ ਅੱਜ ਪੈਣੀਆਂ ਨੇ, ਪੈਰ ਪੰਜਾਬੀਆਂ ਦਾ ਉਹਨਾਂ ਨੂੰ ਹੈ ਚੱਕ ਹੋਣਾ। ਜਿਸ ਵੇਲੇ ਲੱਗਣੇ ਨੇ ਸ਼ਾਨਦਾਰ ਜੱਫੇ, ਧਰਤੀ ਉੱਪਰ ਧੂੜ ਨੇ ਫਿਰ ਹੈ ਪੱਟ ਹੋਣਾ। ਟਾਕਾ ਲੀਨੀ ਨਿਊਜ਼ੀਲੈਂਡ ਚੌਹਾਨੀ ਵਾਲਾ, ਤੀਸਰਾ ਅੱਜ ਵਿਸ਼ਵ ਕਬੱਡੀ ਦਾ ਕੱਪ ਹੋਣਾ, ਤੀਸਰਾ ਅੱਜ ਵਿਸ਼ਵ ਕਬੱਡੀ ਦਾ ਕੱਪ ਹੋਣਾ। ਬੋਲੇ ਸੋਹਣੇ ਸਤਿ ਸ੍ਰੀ ਅਕਾਲ। ਲਓ ਸਾਹਮਣੇ ਇਸ ਵੇਲੇ ਤੀਜੇ ਕਬੱਡੀ ਵਰਲਡ ਕੱਪ ਦੋ ਹਜ਼ਾਰ ਪੱਚੀ ਦੀ ਪਹਿਲੀ ਰੇਡ, ਆਓ ਮੰਨਾ ਬਾਲਣਾ ਵਾਲਾ ਪਾ ਕੇ ਮੇਰੇ ਵੀਰੋ ਵਾਪਸ ਜਾਂਦਾ ਹੋਇਆ ਹੈ। ਪਹਿਲਾ ਨੰਬਰ ਜਿਹੜਾ ਇੰਡੀਆ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਪਹਿਲਾ ਪੁਆਇੰਟ ਜਿਹੜਾ ਮੰਨਾ ਬਾਲਣਾ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਚੱਲ ਵੀ ਕਿਰਤਪਾਲ ਸਿੰਘ, ਪਾ ਵੀ ਕਬੱਡੀ ਨੌਜਵਾਨ ਹੈ, ਤੈਨੂੰ ਸਾਹਮਣੇ ਚਿੱਟੀ ਵਾਲਾ ਜੱਗਾ ਉਡੀਕਦਾ ਹੈ। ਆਓ ਕਰਦਾ ਕੋਸ਼ਿਸ਼, ਪਰ ਦੂਜੇ ਪਾਸੇ ਦੋਨੋਂ ਵੀਰ ਭਿੜੇ ਐ, ਇਹ ਵੀ ਵੱਡੀ ਗੱਲ ਆ। ਆਓ ਸਾਹਮਣੇ ਵੇਖਦਾ ਵੀ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਚੜ੍ਹਦੀ ਵਰੇਸ਼ ਮੁੱਛ ਫੁੱਟ ਗੱਭਰੂ ਹੈ, ਐਨ ਵੱਖਰੀ ਜੀ ਖੇਡ ਆ। ਇਹ ਵੀ ਨੌਜਵਾਨ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਦੇ ਵਿੱਚੋਂ ਉੱਭਰ ਕੇ ਅੱਜ ਦੁਨੀਆ ਦੇ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਿਹਾ ਹੈ। ਇਹ ਕੌਣ ਹੈ? ਇਹ ਚੱਠੇ ਗੋਬਿੰਦਪੁਰੇ ਵਾਲਾ ਦੁੱਲਾ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਹੈ। ਪਰ ਦੂਜੇ ਪਾਸੇ ਮਨੀਸ਼ ਬੁਲਾਰਾ ਕਰਦਾ ਕੋਸ਼ਿਸ਼, ਪਰ ਪੁਆਇੰਟ ਜਿਹੜਾ ਹੈ ਦੁੱਲਾ, ਇਹ ਹੈ ਚੱਠੇ ਗੋਬਿੰਦਪੁਰੇ ਵਾਲਾ, ਆਪਣੀ ਟੀਮ ਦੇ ਲਈ ਇਸ ਵੇਲੇ ਲੱਖਾਂ ਦੇ ਅੰਕ ਦਾ ਵਾਧਾ ਕਰਦਾ ਹੋਇਆ ਹੈ। ਸਰਦਾਰ ਰਘਵੀਰ ਸਿੰਘ ਜੀ, ਪਿਆਰਾ ਸਿੰਘ ਜੀ ਕੁਹਾਰ ਸਾਹਿਬ ਦੇ ਪਰਿਵਾਰ ਦੀ ਕੌਮ ਨੂੰ ਦੇਣ ਵੱਡੀ ਹੈ, ਅਚੇਚੇ ਤੌਰ ਤੇ ਪੁੱਜੇ ਹੋਏ ਨੇ। ਲਓ ਰਵੀ ਦਿਉਰੇ ਵਾਲਾ ਮੱਖਣ ਜੀ ਆ ਗਿਆ ਖੇਡ ਮੈਦਾਨ ਅੰਦਰ। ਦਿਉਰੇ ਵਾਲਾ ਰਵੀ ਮੈਦਾਨ ਦੇ ਵਿੱਚ ਪਾਉਂਦਾ ਹੈ ਕਬੱਡੀ। ਹਰਿਆਣੇ ਵਾਲਾ ਸ਼ੋਰਾ, ਪੰਜਾਬ ਦਾ ਗੱਭਰੂ ਗੋਲਡਨ ਬॉय ਖੇਡ ਕਬੱਡੀ ਦਾ ਆ ਹੈ ਜੱਗਾ, ਪਰ ਪੁਆਇੰਟ ਹਰਿਆਣੇ ਵਾਲਾ, ਪੁਆਇੰਟ ਨਿਊਜ਼ੀਲੈਂਡ ਦੀ ਟੀਮ ਦਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਨਦੋਰ ਵਾਲਾ, ਇਹ ਮਾਝੇ ਦੀ ਧਰਤੀ ਦਾ ਮਰਿਆਦਾ ਦੇ ਤੌਰ ਤੇ ਆ ਜਾਣਿਆ ਜਾਂਦਾ ਕਬੱਡੀ ਦਾ ਖਿਡਾਰੀ, ਯੂਰਪ ਦੇ ਖੇਡ ਮੈਦਾਨਾਂ ਵਿੱਚ ਤਗੜਾ ਖੇਡਣ ਵਾਲਾ। ਉਹ ਵੇਖਦੇ ਵੀ ਗੱਲ ਕਿਹੜੀ ਬਣਦੀ ਹੈ। ਔਰ ਦੂਸਰੇ ਪਾਸੇ ਅਮਨ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਕਿ ਰੇਡਰ ਦੇ ਲਈ ਭਾ ਜ਼ਰੂਰੀ, ਜਾਫੀ ਦੇ ਹੱਥ ਪੱਕੇ, ਜਾਫੀ ਉਹੀ ਮੰਨਿਆ ਜਾਵੇ ਜਿਹੜਾ ਚੜ੍ਹਦੀ ਰੇਡ ਨੂੰ ਨੱਪੇ, ਸੁਰ ਸਿੰਘ ਵਾਲਾ। ਆਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਹੈ ਅੰਮ੍ਰਿਤਪਾਲ ਸਿੰਘ ਅੰਬਾ, ਸਿੱਖ ਸਰਦਾਰ ਕਬੱਡੀ ਖਿਡਾਰੀ, ਟੱਪਰ ਰੇਡਰ, ਟਾਪ ਦਾ ਪ੍ਰਦਰਸ਼ਨ, ਪਹਿਲਾ ਹੀ ਮੈਚ ਤਕੜਾ। ਔਰ ਦਲਜਿੰਦਰ ਬਠਿੰਡੇ ਵਾਲਾ ਕੋਸ਼ਿਸ਼ ਕਰਦਾ point. Raider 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 ਦੇ ਹਿੱਸੇ ਹੈ ਪੁਆਇੰਟ ਜਿਹੜਾ ਹੈ ਅੰਮ੍ਰਿਤਪਾਲ ਸਿੰਘ ਅੰਬਾ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਮੰਨਾ ਬੱਲ ਨੌ ਪਿੰਡ ਹੈ ਮੇਰੇ ਵੀਰੋ, ਗੱਲਾਂ ਹੁੰਦੀਆਂ ਬੱਲ ਨੌ ਦੀਆਂ। ਆਓ ਸ਼ਾਹਕੋਟ ਦੇ ਇਲਾਕੇ ਦਾ ਖਿਡਾਰੀ ਹੈ, ਇਸ ਵੇਲੇ ਫੜਿਆ ਹੋਇਆ ਰੇਡ ਪਾਉਣ ਦੇ ਲਈ। ਅੱਜ ਨਿਊਜ਼ੀਲੈਂਡ ਦਾ ਵਰਲਡ ਕੱਪ ਖੇਡਿਆ ਜਾ ਰਿਹਾ ਹੈ। ਦੁਨੀਆ ਕਹਿੰਦੇ ਲਾਈਵ ਵੀ ਵੱਡੀ ਪੱਧਰ ਤੇ ਬੈਠੀ ਹੈ ਤੇ ਦੁਨੀਆ ਇਸ ਗਰਾਊਂਡ ਦੇ ਲਾਗੇ ਵੀ ਐਨ ਜਿਵੇਂ ਕਹਿੰਦੇ ਹੁੰਦੇ ਵੀ ਤਿਲ ਸੁੱਟਣ ਜੋਗੀ ਥਾਂ ਨਹੀਂ। ਮੱਖਣ ਮੱਖੀ ਕਪਤਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਜਾਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ ਹੈ? ਕਾਲੇ ਸਿੰਘਾਂ ਵਾਲਾ ਸਨੀ, ਪਰ ਦੂਜੇ ਪਾਸੇ ਫੈਸਲਾ ਹੋ ਗਿਆ ਵੀ ਪੁਆਇੰਟ ਜਿਹੜਾ ਹੈ ਨਿਊਜ਼ੀਲੈਂਡ ਦੀ ਖੇਡ ਕਲੱਬ ਦੇ ਹਿੱਸੇ ਜਾ ਜਿਹੜਾ ਹੈ। ਆਹ ਮੁੰਡਾ ਕਹਿੰਦੇ ਜਦੋਂ ਆਪਾਂ ਮੂਣਕਾ ਪਾਤੜਾਂ ਦੇ ਜਾਂਦੇ ਆ, ਨਿਰਵਾਣਾ ਉਚਾਣਾ ਜੀਂਦ ਵਾਲੇ ਪਾਸੇ, ਉੱਥੇ ਪਿੰਡ ਹੈ ਚੱਠਾ ਗੋਬਿੰਦਪੁਰ, ਗਗਨਦੀਪ ਸਿੰਘ ਨਾਮ ਹੈ ਇਹਨੂੰ। ਦੁੱਲਾ ਕਹਿੰਦੇ ਸ਼ੀਲੂ ਦੇ ਨਾਲ ਮੁਕਾਬਲਾ। ਆਹ ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਹੁੰਦਾ ਇਹਨੂੰ ਇਹਨੂੰ ਮੁਕਾਬਲਾ ਤਗੜਾ। ਕਬੱਡੀ ਬੱਲੇ ਸੱਜੇ ਖੱਬੇ, ਖੱਬੇ ਸੱਜੇ, ਹਾਂ ਹਾਂ ਹਾਂ। ਇਹਦਾ ਵਿੱਚ ਗਰਾਊਂਡਾਂ ਖੌਫ ਏਦਾਂ ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਇਹ ਕੌਣ ਹੈ? ਇਹ ਬੁਲਾਰੇ ਵਾਲਾ ਸ਼ੀਲੂ ਹੈ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਫਿਰ ਮੇਰੇ ਵੀਰੋ ਪਾਉਣ ਦੇ ਲਈ ਵਧਿਆ ਹੋਇਆ ਹੈ, ਸ਼ਾਂਤਮਾ ਸਰੀਰ ਹੈ। ਆਹ ਚਾਰ ਜਾਫੀ ਇੰਡੀਆ ਦੀ ਟੀਮ ਦੇ ਤਿਆਰ ਬਰ ਤਿਆਰ ਨੇ। ਹੁਣ ਕੌਣ ਰਤਨ ਸਿੰਘ ਰੱਤੀ ਦੇ ਪੁੱਤਰ ਦੇ ਨਾਲ ਦੋ ਹੱਥ ਕਰਦਾ ਹੈ, ਗੱਲ ਸਮੇਂ ਦੀ ਹੋਣੀ ਹੈ। ਲਓ ਚਿੱਤਪਾਲ ਚਿੱਟੀ ਵਾਲਾ ਇਸ ਵੇਲੇ ਲੱਖਾਂ ਦਾ ਅੰਕ, ਜਿੱਥੋਂ ਦੇ ਸ਼ਾਮੇ ਵਰਗੇ ਮਹਾਨ ਕਬੱਡੀ ਖਿਡਾਰੀ ਸਮੇਂ ਸਮੇਂ ਤੇ ਮੇਰੇ ਵੀਰੋ ਉਸ ਇਲਾਕੇ ਨੇ ਵੀ ਵੱਡੇ ਮੱਲ ਪੈਦਾ ਕੀਤੇ ਹੈ। ਪਰ ਮੱਖਣ ਅਲੀ ਜੀ, ਆਹ ਮੱਲ ਜੇ ਮਿਹਨਤ ਕਰਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਮੱਲਾਂ ਦੇ ਵਿੱਚ ਨਾਂ ਜਿਹੜਾ ਹੈ ਉਹ ਦਰਜ ਕਰਵਾ ਦੇਣਾ ਹੈ, ਕਿਉਂਕਿ ਜੀਂਦ ਵਾਲੀ ਬੜੀ ਹੈ, ਨਗੌਰ ਦੀ ਧਰਤੀ ਦਾ ਨਿੱਕਾ ਇਸ ਵੇਲੇ ਲੱਖਾਂ ਜਾਂ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਰਵੀ ਬਿਆਣੇ ਵਾਲਾ, ਕਿ ਮੁਲਕ ਕੀ ਵੰਡਣਾ ਸੀ, ਪੰਜਾਬ ਹੀ ਵੰਡ ਹੋਇਆ, ਪੱਤੀ ਪੱਤੀ ਕਰਦਾ ਲਾਲ ਗੁਲਾਬ ਹੀ ਵੰਡ ਹੋਇਆ। ਆ ਗੁੱਜਰਾਂ ਵਾਲਾ ਪਿੰਡੀ ਸਾਂਦਲਬਾਰ ਪੰਜਾਬੀ ਸੀ, ਸ਼ਿਮਲਾ ਚੰਬਾ ਰੋਹਤਕ ਅਤੇ ਹਿਸਾਰ ਪੰਜਾਬੀ ਸੀ। ਆਹ ਹੈ ਹਰਿਆਣੇ ਦਾ ਸ਼ੋਰਾ, ਕਮਾਲ ਦਾ ਕਬੱਡੀ ਖਿਡਾਰੀ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੰਨਾ ਮੈਦਾਨ ਦੇ ਵਿੱਚ ਵਧਦਾ ਹੋਇਆ, ਹਵਾ ਨਾਲ ਕਰਦਾ ਗੱਲਾਂ ਮੱਲ ਲਾਉਣ ਵਾਲਾ। ਆਹ ਮੰਨਾ ਲਾਈ ਨੰਬਰਾਂ ਦੀ ਝੜੀ ਰੱਖੇ, ਨੰਬਰਾਂ ਦੀ ਝੜੀ ਲਾਉਣ ਵਾਲਾ ਕਬੱਡੀ ਖਿਡਾਰੀ। ਪਈ ਹੋਈ ਕਬੱਡੀ ਦੇ ਉੱਪਰ ਮਾਨਕੀ ਵਾਲਾ ਗੁਰਪ੍ਰੀਤ ਸਿੰਘ ਲੁਧਿਆਣੀਆ, ਆ ਲੁਧਿਆਣੀਆ ਕੋਸ਼ਿਸ਼ ਕਰਦਾ ਹੋਇਆ, ਜਲੰਧਰੀਆਂ ਦੀ ਪਈ ਹੋਈ ਕਬੱਡੀ, ਹੁੰਦਾ ਸੱਜੇ ਖੱਬੇ ਪੁਆਇੰਟ ਰੇਡਰ ਦਾ। ਅੰਬੇ ਦੀਆਂ ਅੰਬੇ ਦੀਆਂ ਤਿੰਨ ਕਬੱਡੀ। ਲਓ ਇੰਦਰ ਜੀ, ਇੰਦਰ ਇੱਕ ਸਾਊਂਡ ਵਾਲਾ, ਇੱਕ ਇੰਦਰ ਕਦੀ ਮੀਂਹ ਪਾਉਂਦਾ ਕਦੀ ਧੁੱਪ ਲਾਉਂਦਾ। ਸੋ ਇੰਦਰ ਜੀ ਮਿਹਰਬਾਨੀ ਕਰਕੇ, ਸਾਡੇ ਇੰਦਰ ਸਾਊਂਡ ਵਾਲੇ ਦਾ ਵੀ ਏਦਾਂ ਹੀ ਰੁਤਬਾ ਬਣ ਗਿਆ ਵੀ ਸਾਊਂਡ ਮਿਹਰਬਾਨੀ ਕਰਕੇ ਉਹ ਜਲਦੀ ਕਰ ਦੇਣ। ਲਾਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਬੱਲੇ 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 ਅੰਬੇ ਦੀ ਪਈ ਹੋਈ ਕਬੱਡੀ ਤੇ golden boy golden boy golden boy. ਆਓ ਚਿੱਤਪਾਲ ਇਧਰਲੇ ਪਾਸੇ ਜੱਗਾ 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 ਦੇ ਹੋਏ। ਆ ਚਿੱਤਪਾਲ ਦਾ ਕਜ਼ਨ ਬ੍ਰਦਰ ਹੈ, ਟੱਪਰ ਕਬੱਡੀ ਖਿਡਾਰੀ ਲੱਗਦਾ ਜੱਫਾ। ਇਹ ਹੈ ਗੋਲਡਨ ਬॉय। ਪ੍ਰੋਫੈਸਰ ਮੱਖਣ ਸਿੰਘ ਨੇ ਅਨਾਉਂਸਮੈਂਟ ਕਰਤੀ, ਅਨਾਉਂਸਮੈਂਟ ਵੀ ਅੱਜ ਤੋਂ ਸਾਡਾ ਜੱਗਾ ਇਹ ਗੋਲਡਨ ਬॉय ਹੋਊਗਾ। ਕੋਈ ਚੇਤਕ ਆਖਦਾ ਖੇਡ ਕਬੱਡੀ ਦਾ। ਲਓ ਇਧਰਲੇ ਪਾਸੇ ਦੁੱਲਾ ਮੈਦਾਨ ਦੇ ਅੰਦਰ। ਮੈਂ ਕਿਹਾ ਕਿਹੜੇ ਦੁੱਲੇ ਨੂੰ ਦੇਖ ਕੇ ਤੇਰਾ ਨਾਮ ਦੁੱਲਾ ਪਿਆ? ਕਹਿੰਦਾ ਮੇਰੇ ਕੋਚ ਨੇ ਆਖਿਆ ਵੀ ਤੇਰੀ ਦਿੱਖ ਜਿਹੜੀ ਹੈ ਜੇ ਮਿਹਨਤ ਕਰਦਾ ਰਿਹਾ ਤੇ ਸੁਰਖਪੁਰੀਏ ਦੁੱਲੇ ਵਰਗੀ ਬਣੂਗੀ। ਇੱਕ ਨੇ ਮਸ਼ਹੂਰ ਇਹਨਾਂ ਮੈਦਾਨਾਂ ਦੇ ਅੰਦਰ। ਲਓ ਅਗਲੀ ਖੇਡ ਕਬੱਡੀ ਮੱਖਣ ਮੱਖੀ।
ਮੱਖਣ ਮੱਖੀ ਵਾਲਾ ਪਾਉਂਦਾ ਹੈ ਰੇਡ ਔਰ ਦੂਸਰੇ ਪਾਸੇ ਦੇਖ ਲੈ ਵੀ ਰਾਜੂ ਕੋਸ਼ਿਸ਼ ਕਰਦਾ।
ਬਹੁਤ ਚੋਟੀ ਦਾ ਮੈਚ, ਸਿਰੇ ਦਾ ਮੈਚ ਹੈ। ਲਓ ਅਗਲੀ ਕਬੱਡੀ ਫੇਰ ਨਿੱਕਾ ਨਦੌਰ ਦੀ ਧਰਤੀ ਦਾ। ਕਦੇ ਜਰਗੜੀ ਵਾਲੇ ਨਿੱਕੇ ਨੇ ਵਰਲਡ ਕੱਪ ਇੰਡੀਆ ਦੇ ਵਿੱਚ ਪਾਈਆਂ ਕਬੱਡੀਆਂ, ਐਨ ਕਰਾਈ ਧੰਨ ਧੰਨ ਮੇਰੇ ਮਿੱਤਰੋ। ਆਓ ਦੂਜੇ ਪਾਸੇ ਸ਼ੀਲੂ ਬੁਲਾਰਾ ਔਰ ਦੇਖਦਾ ਵੀ ਨਿੱਕਾ ਐਨ ਕੰਨ ਪੱਖਰੀ, ਇੱਕੋ ਨਿੱਕੀ ਉਮਰਾਂ ਲੱਗਿਆ ਜੋ। ਪਹਿਲਾ ਮੈਚ ਹੀ ਭਿੰਦਿਆ, ਪਹਿਲਾ ਮੈਚ ਹੀ ਖੜਕੇ ਦੜਕੇ ਵਾਲਾ ਹੋ ਗਿਆ। ਪਹਿਲਾ ਮੈਚ ਖੜਕੇ ਦੜਕੇ ਵਾਲਾ ਹੋ ਗਿਆ। ਪਹਿਲਾ ਮੈਚ ਹੀ ਬੜਾ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਅੰਬੇ ਦੀਆਂ ਤਿੰਨ ਕਬੱਡੀਆਂ, ਸ਼ਿੰਦਰ ਸਮਰਾ ਜੀ ਤੇ ਨੀਟਾ ਜੰਮੂ ਜੀ ਕਹਿੰਦੇ ਵੀ ਪੰਜ ਸੌ ਡਾਲਰ ਦੀਆਂ ਪਾ ਦਿਓ, ਪੰਜ ਸੌ ਡਾਲਰ ਦੀਆਂ ਤਿੰਨ ਕਬੱਡੀਆਂ ਅੰਬੇ ਦੀਆਂ ਪੈਣਗੀਆਂ। ਸੋ ਸਿਰੇ ਦਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖਿੜੀ ਹੋਈ ਧੁੱਪ, ਲਿਸ਼ਕਦੇ ਹੋਏ ਪਿੰਡੇ, ਤੀਜਾ ਕਬੱਡੀ ਵਰਲਡ ਕੱਪ ਨਿਊਜ਼ੀਲੈਂਡ ਦੀ ਧਰਤੀ, ਬਹੁਤ ਚੋਟੀ ਦਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਹਿਲਾ ਮੈਚ ਹੀ ਖੇਡਿਆ ਜਾ ਰਿਹਾ ਹੈ। ਲਓ ਇਸ ਵੇਲੇ ਪੈਂਦੀ ਹੋਈ ਰੇਡ ਮੰਨਾ, ਮੰਨਾ ਤੇ ਕਾਂਗੇ ਵਾਲਾ, ਗੁਰਵਿੰਦਰ ਕਾਂਗੇ ਦਾ, ਔਰ ਦੂਜੇ ਪਾਸੇ ਮੰਨਾ ਬੱਲ ਨੌ ਵਾਲਾ ਇਸ ਵੇਲੇ ਲੱਖਾਂ ਦਾ ਅੰਕ ਇੰਡੀਆ ਦੀ ਟੀਮ ਦੇ ਲਈ ਜੋੜ ਗਿਆ। ਚੱਲ ਵੀ ਜੋਰੇ ਵਾਲਿਆ ਤਾਂ ਵੀ ਕਬੱਡੀ ਨੌਜਵਾਨ, ਇਹ ਹਰਿਆਣੇ ਦੀ ਧਰਤੀ ਦਾ, ਇਹ ਕੈਂਥਲ ਦੇ ਇਲਾਕੇ ਦਾ ਇਸ ਵੇਲੇ ਵਧਿਆ ਹੋਇਆ, ਪਰ ਸਾਹਮਣੇ ਫੈਸਲਾ ਕੀ ਹੈ? ਪਿੰਦਾ ਜੀ ਇੱਕ ਬੇਨਤੀ ਹੈ ਵੀ ਥੋੜਾ ਜਿਹਾ ਪਲੇਅਰਾਂ ਨੂੰ ਬੇਨਤੀ ਕਰੀਏ ਵੀ ਰਸ਼ ਬਹੁਤ ਪੈ ਜਾਂਦਾ ਗਰਾਊਂਡ 'ਚ, ਪਿੱਛੇ ਪਿੱਛੇ ਨੂੰ ਸਾਰੇ ਵੀਰਾਂ ਨੂੰ ਆਪਾਂ ਲੈ ਆਈਏ। ਲਓ ਅਗਲੀ ਕਬੱਡੀ ਖੇਡ ਮੈਦਾਨ ਵਿੱਚ ਗਗਨਦੀਪ ਦੁੱਲਾ,
ਚੱਠੇ ਗੋਬਿੰਦਪੁਰੇ ਵਾਲਾ ਦੁੱਲਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ। ਬੱਲੇ ਬੱਲੇ ਹੁੰਦੀ ਹੋਈ, ਆਹ ਬੱਲੇ ਬੱਲੇ ਹੁੰਦੀ ਹੋਈ, ਰੱਖੇ ਤਸਵੀਰਾਂ ਵਾਂਗ ਤਰਾਸ਼ ਕੇ ਪਿੰਡੇ, ਹੁੰਦੀ ਸ਼ਰਤ ਮੈਦਾਨਾਂ ਦੀ, ਆਹ ਚੁਸਤੀ ਫੁਰਤੀ ਜੋਸ਼ ਤੇ ਯੁਗਤੀ ਹੁੰਦੀ ਚੜ੍ਹਤ ਮੈਦਾਨਾਂ ਦੀ, ਚੜ੍ਹਤ ਬਣੀ ਹੋਈ ਇਸ ਖੇਡ ਮੈਦਾਨ ਦੇ ਅੰਦਰ। ਬਹੁਤ ਵਧੀਆ ਤਕੜਾ ਪ੍ਰਦਰਸ਼ਨ ਪੰਡਤ ਮਦਨ ਗੋਪਾਲ ਜੀ ਬੋਪਾ ਰਹੇ, ਸ਼ਿੰਦਾ ਭੋਜਰਾਜ, ਅਮਨ ਦੁੱਗਾ ਉਧਰ ਲਾਈਨਮੈਨ ਦੇ ਤੌਰ ਤੇ ਬੀਬੀ ਮਾਨ ਉਹਨਾਂ ਦਾ, ਮੰਗੀ ਪੰਡਾਲ ਉਹਨਾਂ ਦਾ, ਬਲਵੀਰ ਸਿੰਘ ਚਾਚਾ, ਸਾਰੇ ਰੈਫਰੀਆਂ ਦਾ ਵੀ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਕੌਣ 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 ਪਾਉਂਦਾ ਹੈ ਧਮਾਲਾ ਮੇਰੇ ਦੋਸਤੋ? ਆਹ ਕਾਲਾ ਸਿੰਘ ਵਾਲਾ ਕੋਸ਼ਿਸ਼ ਕਰਦਾ ਡੱਕਣ ਦੀ, ਇਹ ਹੈ ਸਨੀ, ਪੰਜ ਸੌ ਡਾਲਰ ਲੱਗਾ ਹੋਇਆ ਤਿੰਨ ਕਬੱਡੀਆਂ ਦੇ ਉੱਪਰ ਸ਼ਿੰਦਰ ਸਮਾ ਲੀਡਾ ਜੰਮੂ ਜੀ ਉਹਨਾਂ ਵੱਲੋਂ। ਅਗਲੀ ਕਬੱਡੀ ਪਾਉਣ ਦੇ ਵਾਸਤੇ ਨਦੌਰ ਵਾਲਾ ਤਿਆਰ ਬਰ ਤਿਆਰ।
ਨਿੱਕਾ ਮਾਝੇ ਦੀ ਧਰਤੀ ਦਾ ਮਝੈਲ ਇਸ ਵੇਲੇ ਵਧਿਆ ਹੋਇਆ ਸਿਰੇ ਦਾ ਰੇਡਰ, ਆਉਣ ਵਾਲੇ ਸਮੇਂ ਦੇ ਵਿੱਚ ਗੱਲਾਂ ਹੋਣਗੀਆਂ, ਪਰ ਸ਼ੀਲੂ ਕਹਿੰਦਾ ਵੀ ਮੈਨੂੰ ਵੀ ਦੁਨੀਆ ਮੰਨਦੀ ਹੈ, ਮੈਨੂੰ ਵੀ। ਆਓ ਸਾਹਮਣੇ ਇਸ ਵੇਲੇ ਨਿੱਕਾ ਨਦੌਰ ਵਾਲਾ ਲੱਖਾਂ ਦਾ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ, ਪੁਆਇੰਟ ਜਿਹੜਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਪਹਿਲਾ ਮੈਚ ਆ ਤੇ ਮੱਖਣ ਅਲੀ ਜੀ ਜਿਵੇਂ ਕਹਿਣਾ ਹੁੰਦਾ ਵੀ ਤਿਲ ਸੁੱਟਣ ਜੋਗੀ ਥਾਂ ਨਹੀਂ, ਤੇ ਫਾਈਨਲ ਵੇਲੇ ਕੀ ਬਣਨਾ ਇਹ ਤੇ ਰੱਬ ਜਾਣਦਾ, ਇਹ ਉਹ ਅਕਾਲ ਪੁਰਖ ਜਾਣਦਾ, ਕਿਉਂਕਿ ਗੁਰੂ ਘਰ ਦਾ ਇਹ ਵੱਡਾ ਇਵੈਂਟ ਹੈ ਖੇਡ ਕਬੱਡੀ ਦੇ ਲਈ। ਔਰ ਹਮੇਸ਼ਾ ਹੀ ਸੁਪਰੀਮ ਸਿੱਖ ਸੁਸਾਇਟੀ ਨੇ ਮੇਰੇ ਵੀਰੋ ਕਬੱਡੀ ਦੇ ਲਈ ਜਿਹੜੇ ਜਿਵੇਂ ਕਹਿੰਦੇ ਵੀ ਜਦੋਂ ਕਦੇ ਕਰੋਨਾ ਆ ਗਈ ਤੇ ਘਰ ਘਰ ਦੇ ਵਿੱਚ ਲੰਗਰ ਪਹੁੰਚਾਉਣ ਦਾ ਮਾਣ ਹਾਸਲ ਹੋਇਆ।
ਕੋਈ ਲੱਲੀਆਂ ਵਾਲੇ ਸੰਦੀਪ ਦਾ ਫੈਨ ਯਾਰੋ, ਆਓ ਸੁਰਖਪੁਰੀਏ ਦੁੱਲੇ ਨੂੰ ਜੋ ਨਾ ਜਾਣੇ, ਐਸਾ ਹੋਣਾ ਨਹੀਂ ਕੋਈ ਪੰਜਾਬੀ ਮੈਂ ਨਹੀਂ ਯਾਰੋ। ਕੋਈ ਸੋਨੂੰ ਜੰਪ ਗਾਜ਼ੀਪੁਰ ਦੇ ਲੱਖੇ ਦੀ ਗੱਲ ਕਰਦਾ, ਕੋਈ ਗੱਲ ਗੁਰਲਾਲ ਦੀ ਕਰੀ ਜਾਂਦਾ, ਕੋਈ ਦਸਤਾ ਬਿੱਟੂ ਦੁਗਾਲ ਬਾਰੇ ਕਿਵੇਂ ਉੜਦੇ ਪਰਿੰਦਿਆਂ ਨੂੰ ਫੜੀ ਜਾਂਦਾ। ਸੁੱਖਾ ਭੰਡਾਲ ਦੇ ਕਾਲੋਂ ਕਹਿਰ ਜਾਫੀ, ਗੱਲ ਪੰਜਾਬ ਦੀਆਂ ਸੱਥਾਂ ਵਿੱਚ ਛਾਈ ਹੋਈ ਹੈ। ਕੌਮ ਜੱਗ ਦੇ ਉੱਤੇ ਹੈ ਪੰਜਾਬੀਆਂ ਦੀ।
ਜਿਹਨੇ ਪ੍ਰੀਤ ਕਬੱਡੀ ਨਾਲ ਪਾਈ ਹੋਈ ਹੈ, ਜਿਹਨੇ ਪ੍ਰੀਤ ਕਬੱਡੀ ਨਾਲ ਪਾਈ ਹੋਈ ਹੈ, ਕੌਮ ਜੱਗ ਉੱਤੇ ਹੈ ਪੰਜਾਬੀਆਂ ਦੀ। ਜਿਹਨੇ ਪ੍ਰੀਤ ਕਬੱਡੀ ਨਾਲ ਪਾਈ ਹੋਈ ਹੈ, ਇਹ ਪ੍ਰੀਤ ਹੈ ਕਬੱਡੀ ਨਾਲ। ਇਹ ਡਾਲਰ ਨਹੀਂ ਵੇਖਦੇ ਵੀ ਲੱਖ ਆ, ਦੋ ਲੱਖ ਆ, ਤਿੰਨ ਲੱਖ ਆ, ਪਰ ਜਦੋਂ ਪ੍ਰੀਤ ਪੈ ਜਾਵੇ ਨਾ ਖੇਡ ਕਬੱਡੀ ਦੇ ਨਾਲ, ਤੇ ਫਿਰ ਮੇਰੇ ਵੀਰੋ ਗੱਲ ਵੱਖਰੀ ਹੋ ਜਾਂਦੀ ਹੈ। ਲਓ ਇੱਕ ਪਾਸੇ ਕਹਿੰਦੇ ਮਨੀਸ਼ ਔਰ ਦੂਜੇ ਪਾਸੇ ਨਿੱਕਾ ਨਦੋਹਰ ਵਾਲਾ। ਸਾਹਮਣੇ ਅਗਲੀ ਕਬੱਡੀ ਵੇਖਦਾ ਵੀ ਰਵੀ ਦਿਉਰੇ ਵਾਲਾ ਕਬੱਡੀ ਪਾ ਰਿਹਾ। ਥੋੜਾ ਗਰਾਊਂਡ ਦਾ ਕੰਟਰੋਲ ਰੱਖੀਏ। ਲਓ ਪੈਂਦੀ ਹੋਈ ਰੇਡ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਤੇ ਵੇਖਦਾ ਨਿਊਜ਼ੀਲੈਂਡ ਸਾਰਾ ਖੜ ਖੜ ਕੇ। ਅੱਜ ਸਾਰਾ ਨਿਊਜ਼ੀਲੈਂਡ, ਅੱਜ ਸਾਰਾ ਵਰਲਡ ਵੇਖ ਰਿਹਾ ਵੀ ਮੇਰੇ ਵੀਰੋ ਤੀਜਾ ਕਬੱਡੀ ਵਰਲਡ ਕੱਪ ਦੋ ਹਜ਼ਾਰ ਪੱਚੀ ਗੁਰਦੁਆਰਾ ਕਲਗੀਧਰ ਸਾਹਿਬ ਦੀਆਂ ਗਰਾਊਂਡਾਂ। ਮੇਰੇ ਵੀਰੋ ਚੋਟੀ ਦੇ ਮੈਚ, ਚੋਟੀ ਦੀਆਂ ਟੀਮਾਂ, ਦੁਨੀਆ ਦੇ ਸੁਪਰਸਟਾਰ ਪੁੱਜੇ ਹੋਏ ਐ, ਐਨ ਵੱਖਰਾ ਨਜ਼ਾਰਾ ਹੈ। ਔਰ ਜਿਵੇਂ ਕਹਿੰਦੇ ਹੁੰਦੇ ਆ ਵੀ ਜਦੋਂ ਸ਼ੀਲੂ ਦੇ ਕਰਾਰੇ 'ਚ ਹੱਥ ਪੈ ਜਾਂਦੇ ਆ ਤੇ ਦਰਸ਼ਕਾਂ ਨੂੰ ਸਵਾਦ ਆ ਜਾਂਦਾ ਹੈ। ਆਓ ਅੰਬੇ ਦੀ ਦੂਜੀ ਰੇਡ ਪੰਜ ਸੌ ਡਾਲਰ ਦੀ, ਪੰਜ ਸੌ ਡਾਲਰ ਲੱਗਿਆ ਹੋਇਆ ਅੰਬਾ, ਰਵੀ ਸ਼ੇਰ ਸਿੰਘ ਦਾ ਪੁੱਤਰ, ਦੁਨੀਆ ਦਾ ਟਾਪਰ ਇਸ ਵੇਲੇ। ਆਓ ਲੱਗ ਗਿਆ ਜੱਫਾ, ਆਓ ਲੱਗ ਗਿਆ ਜੱਫਾ, ਲੱਗ ਗਿਆ ਜੱਫਾ, ਲੱਗ ਗਿਆ ਜੱਫਾ। ਮੈਨੂੰ ਲੱਗਦਾ ਵੀ ਚਿੱਟੀ ਵਾਲਾ ਹੈ, ਚਿੱਟੀ ਵਾਲਾ ਹੈ, ਚਿੱਟੀ ਵਾਲਾ। ਇਹਨੂੰ ਚਿੱਟੀ ਵਾਲਾ ਜੱਗਾ ਕਹਿੰਦੇ ਆ, ਇਹਨੂੰ ਚਿੱਟੀ ਵਾਲਾ ਜੱਗਾ ਕਹਿੰਦੇ ਆ। ਪੰਜ ਸੌ।
ਜੱਗਾ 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 ਜੱਗਾ।
ਵਾਹ,
ਜਿਹੜਾ ਹੋਲਡ ਪੁਆਇੰਟ ਸੀਗਾ ਉਹ ਮਾਨਕੀ ਦੇ ਗੋਪੀ ਨੂੰ ਦਿੱਤਾ ਗਿਆ। ਟੈਕਨੀਕਲ ਕਮੇਟੀ ਫੈਸਲਾ ਕਰ ਰਹੀ ਹੈ, ਉਹ ਨੰਬਰ ਨਿਊਜ਼ੀਲੈਂਡ ਦੀ ਟੀਮ ਦਾ ਹੈ। ਆ ਟੌਪ ਦਾ ਮੈਚ, ਹਾਲੇ ਤਾਂ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਕਾਜ ਦੀਆਂ ਆ, ਬੜੀਆਂ ਲੰਮੀਆਂ ਰਾਵਾਂ ਨੇ।
ਆ ਸਤਿੰਦਰ ਤੋਂ ਸਰਤਾਜ ਦੀਆਂ ਬੜੀਆਂ ਲੰਬੀਆਂ ਰਾਵਾਂ ਨੇ, ਸਤਿੰਦਰ ਤੋਂ ਸਰਤਾਜ ਦੀਆਂ ਹਜੇ ਤੇ ਰਾਹਾਂ ਲੰਬੀਆਂ ਨੇ, ਹਜੇ ਤੇ ਫਾਈਨਲ ਤੱਕ ਪੁੱਜਣਾ ਮੇਰੇ ਮਿੱਤਰੋ।
ਕਿਆ ਬਾਤ ਹੈ। ਕੋਸਾ ਪੁਆਇੰਟ ਕਿਹਦੇ ਹਿੱਸੇ ਹੈ? ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਹੈ, ਪੁਆਇੰਟ ਜਿਹੜਾ ਨਿਊਜ਼ੀਲੈਂਡ ਦੀ ਟੀਮ ਦੇ ਹਿੱਸੇ ਹੈ।
ਜਿਨ੍ਹਾਂ ਨੂੰ ਹੁਣ ਤੱਕ ਦੇ ਮੈਚ ਦਾ ਨਜ਼ਾਰਾ ਆ ਗਿਆ, ਇੱਕ ਵਾਰੀ ਤਾੜੀਆਂ ਮਾਰੋ। ਸਨੀ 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 ਕਾਲੇ ਸਿੰਘਾਂ ਵਾਲਾ, ਸਨੀ ਕਾਲੇ ਸਿੰਘਾਂ ਵਾਲਾ, ਕਮਾਲ ਕਮਾਲ, ਸਿਰਾ ਐਂਡ ਅੱਤ ਲੱਗਣ ਵਾਲੀ ਗੱਲ ਹੋਈ ਪਈ ਹੈ ਨਿਊਜ਼ੀਲੈਂਡ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ।
ਸਮੀ ਮਾਰ ਕਦੇ ਨਹੀਂ ਖਾਂਦੇ ਸੋਹਣੀਏ ਜਿੰਡੇ ਮੰਗੀ ਦੇ ਚੇਲੇ, ਕਾਲੇ ਸਿੰਘਾਂ ਦਾ ਸਨੀ ਰਕਾਨੇ ਅੱਜ ਲੁੱਟੀ ਜਾਂਦਾ ਮੇਲੇ, ਆਨ ਮੇਲੇ ਲੁੱਟਣ ਵਾਲੀ ਗੱਲ। ਅਗਲੀ ਕਬੱਡੀ ਪਾਉਣ ਦੇ ਵਾਸਤੇ ਨਿੱਕਾ ਨਦੋਰ ਵਾਲਾ ਅੱਧਾ ਹੋਇਆ ਕਬੱਡੀ ਖਿਡਾਰੀ। ਅਗਲੇ ਮੈਚ ਦੇ ਵਾਸਤੇ ਪਾਕਿਸਤਾਨ ਤੇ ਦੂਸਰੇ ਪਾਸੇ ਜੇ ਟੀਮ ਹੋਊਗੀ ਯੂ ਐਸ ਏ ਤਿਆਰ ਰਹਿਣ ਗਿਆ ਆ, ਜਲਦੀ ਗਰਾਊਂਡ ਤੇ ਪੁੱਜਣ ਗਿਆ। ਲਓ ਨਿੱਕਾ ਨਦੋਰ ਵਾਲਾ ਨੰਬਰ ਜੋੜ ਦੇ ਵਿੱਚ ਕਾਮਯਾਬ। ਸਾਰੇ ਮੀਡੀਆ ਦਾ ਧੰਨਵਾਦ ਹੈ। ਇਧਰ ਗੋਲਡੀ ਸੋਤਾ ਡੱਫਰ ਵਾਲਾ, ਕਾਲਾ ਸਿੰਘ ਵਾਲਾ ਦੀਪਾ ਆਪਣੀ ਟੀਮ ਦੇ ਕੋਚਾਂ ਦੇ ਤੌਰ ਤੇ ਜ਼ਿੰਮੇਵਾਰੀ ਅਦਾ ਕਰ ਰਹੇ ਨੇ। ਲਓ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਬੱਲੇ ਬੱਲੇ ਐਨ ਬੱਲੇ ਬੱਲੇ ਹੁੰਦੀ ਹੋਈ ਚਿੱਤਪਾਲ, ਇਹ ਰਤਨ ਸਿੰਘ ਰੱਤੀ ਚਿੱਟੀ ਵਾਲੇ ਦਾ ਮਨਰਿੰਦਰ ਕੌਰ ਦਾ ਪੁੱਤਰ ਹੈ, ਟਾਪ ਦਾ ਕਬੱਡੀ ਖਿਡਾਰੀ। ਬੱਲ ਨੌ ਵਾਲਾ ਹਵਾ ਨਾਲ ਗੱਲਾਂ ਕਰਦਾ,
ਬੱਲ ਨੌ ਵਾਲਾ। ਇੰਡੀਆ ਦੀ ਟੀਮ ਦੇ ਜਾਫੀ ਜਿੰਨੇ ਵੀ ਇਸ ਤੋਂ ਬਾਅਦ ਜੱਫੇ ਲਾਉਣਗੇ, ਹਰ ਇੱਕ ਜੱਫਾ ਦੋ ਸੌ ਡਾਲਰ ਦਾ ਸ਼ੱਬਾ ਥਿਆਣਾ ਜੀ ਉਹਨਾਂ ਵੱਲੋਂ ਹੋਣਾ। ਮੇਰੇ ਵੀਰੋ, ਇਹ ਨੋਟ ਕਰਿਓ, ਦੋ ਸੌ ਡਾਲਰ ਦਾ ਹਰ ਇੱਕ ਜੱਫਾ ਸ਼ੱਬਾ ਥਿਆਣਾ ਜੀ ਉਹਨਾਂ ਵੱਲੋਂ ਹੋਣਾ। ਜਿੰਨੇ ਵੀ ਇੰਡੀਆ ਦੇ ਜਾਫੀ ਹੁਣ ਤੋਂ ਮੇਰੇ ਵੀਰੋ ਜੱਫੇ ਲਾ ਦੇਣਗੇ। ਮੈਚ ਬੜਾ ਚੋਟੀ ਦਾ, ਮੈਚ ਬੜਾ ਸਿਰੇ ਦਾ, ਮੈਚ ਬੜਾ ਐਨ ਜਿਵੇਂ ਕਹਿੰਦੇ ਨੇ ਵੀ ਚੱਬ ਕੱਢ ਕੇ ਕਿੱਲ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਆ ਰਾਜੇ ਖੇਲੇ ਹੱਥ ਦਾ ਵੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ। ਅੱਜ ਕੱਲ ਵੱਖਰੀ ਹੋਣੀ ਹੈ, ਅੱਜ ਕੁਝ ਵੱਖਰਾ ਹੋਣਾ ਹੈ, ਅੱਜ ਕੁਝ ਵੱਖਰਾ ਹੋਣਾ ਹੈ। ਜਿਵੇਂ ਸਰਦਾਰ ਦਲਜੀਤ ਸਿੰਘ ਵਿਰਕ ਨੇ ਆਖਿਆ ਵੀ ਅੱਜ ਸ਼ਾਮ ਤੱਕ ਸਰਪ੍ਰਾਈਜ਼ ਹੀ ਸਰਪ੍ਰਾਈਜ਼ ਹੋਣਗੇ, ਸੋ ਇਹ ਸਸਪੈਂਸ ਹੈ। ਲਓ ਅਗਲੀ ਕਬੱਡੀ ਦੁੱਲੇ ਦੀ ਤੇ ਜੱਫਾ ਸ਼ੀਲੂ ਦਾ, ਜੱਫਾ ਸ਼ੀਲੂ ਦਾ, ਕਬੱਡੀ ਦੁੱਲੇ ਦੀ। ਐਨ ਦੋ ਮਹਾਰਥੀ ਆਉਣ ਵਾਲੇ ਸਮੇਂ ਦੇ ਭਿੜ ਰਹੇ ਨੇ, ਹਜੇ ਉਸ ਕਤਾਰ ਦੇ ਵਿੱਚ ਨੇ। ਲੱਗਿਆ ਜ਼ੋਰ ਇੱਕ ਪਾਸੇ ਗਗਨਦੀਪ ਦੁੱਲਾ, ਵਾਹ ਦੁੱਲਿਆ, ਵਾਹ ਦੁੱਲਿਆ, ਵਾਹ ਦੁੱਲਿਆ। ਉਹ ਨਿਊਜ਼ੀਲੈਂਡ ਵਾਲਿਓ ਕੀ ਹਾਲ ਚਾਲ ਆ ਫਿਰ? ਐਨ ਖੁਸ਼ ਆ ਨਿਊਜ਼ੀਲੈਂਡ ਅੱਜ ਸਾਰਾ ਖੁਸ਼ ਆ ਉਸਤਾਦ ਜੀ, ਗੱਲ ਵੱਖਰੀ ਹੋ ਰਹੀ ਹੈ। ਲਓ ਇਧਰ ਦਲਜਿੰਦਰ ਤੇ ਮੱਖਣ ਮੱਖੀ।
ਮੁਠੱਡਿਆਂ ਵਾਲਾ, ਆ ਮੁਠੱਡਿਆਂ ਵਾਲਾ, ਆ ਕਮਾਲ ਹੁੰਦੀ ਏ। ਇਹ ਮੁਠੱਡਿਆਂ ਵਾਲੇ ਦੀਪੇ ਦਾ ਪੁੱਤਰ ਹੈ ਗੱਭਰੂ ਚੋਟੀ ਦੇ ਰਾਜਾ ਬਾਸ ਤੇ ਤੀਰਥ ਦੀਪਾ। ਆੜਾ ਛੱਡੋ ਨਸ਼ਿਆਂ ਨੂੰ, ਕਾਹਦਾ ਜ਼ਿੰਦਗੀ ਨਾਲ ਸ਼ਰੀਕਾ। ਇਹ ਖੇਡ ਪੰਜਾਬੀਆਂ ਦੀ, ਇਹਨੂੰ ਰੱਖਣੀ ਚਾਹੁੰਦੇ ਜੇ ਚਮਕਾ ਕੇ ਸਿੰਘ ਫਸ ਗਏ ਕੁੰਡੀਆਂ ਦੇ। ਮਿੱਤਰਾ ਬੈਰੀ ਗੋਡੀ ਲਾ ਕੇ, ਮਿੱਤਰਾ ਬੈਰੀ ਗੋਡੀ ਲਾ ਕੇ, ਬੱਲੇ ਬੱਲੇ। ਆਹ ਦੇਖ ਲੈ ਨਦੋਰ ਵਾਲਾ, ਨਦੋਰ ਵਾਲਾ, ਨਦੋਰ ਵਾਲਾ। ਅਮਨ ਜ਼ਿਆਦਾ ਕੋਸ਼ਿਸ਼ ਕਰਦਾ ਟੱਕਰਨ ਦੀ, ਵੱਜ ਗਈ ਕੈਂਚੀ। ਮੁੰਡਾ ਦੇਖ ਲੈ ਆ ਭੱਜਾ ਜਾਂਦਾ ਇੱਕ ਹੋਰ ਨੰਬਰ ਜੋੜ ਦੇ ਵਿੱਚ, ਕਾਮਯਾਬ ਕਾਮਯਾਬ ਹੁੰਦਾ ਹੋਇਆ ਨਦੋਰ ਵਾਲਾ ਨਿੱਕਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਚਿੱਤਪਾਲ ਚਿੱਟੀ ਵਾਲਾ ਦੇਖ ਰਹੇ ਵੀ ਵੱਧਦਾ ਹੋਇਆ। ਸਾਰੀ ਪੰਜਾਬੀ ਕਮਿਊਨਿਟੀ ਦਾ ਬਹੁਤ ਬਹੁਤ ਖਾਸ ਤੌਰ ਤੇ ਧੰਨਵਾਦ ਹੈ। ਤੀਸਰਾ ਕਬੱਡੀ ਵਰਲਡ ਕੱਪ ਨਿਊਜ਼ੀਲੈਂਡ ਦੀ ਸਰਜ਼ਮੀਨ ਤੇ ਸ਼ਾਮ ਤੱਕ ਜਿਵੇਂ ਪਹਿਲਾਂ ਦੱਸਿਆ ਗਿਆ, ਸਾਧ ਦਲਜੀਤ ਸਿੰਘ ਜੀ ਵਿਰਕ ਸਾਹਿਬ ਨੇ ਆਖਿਆ ਵੀ ਇਹ ਸਰਪ੍ਰਾਈਜ਼ ਹੋਣਗੇ, ਵੱਖ-ਵੱਖ ਨੇਤਾ ਸਾਹਿਬਾਨ ਵੀ ਆਉਣਗੇ, ਦੁਨੀਆ ਦੇ ਵੱਖ-ਵੱਖ ਪ੍ਰਮੋਟਰ ਵੀ ਆਉਣਗੇ।
ਤੇ ਸਮੇਂ ਅਨੁਸਾਰ ਸਾਰੀ ਆਪਾਂ ਕਹਾਣੀ ਸ਼ਾਮ ਤੱਕ ਬਿਆਨ ਕਰਾਂਗੇ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਹਰ ਸਾਲ ਤੁਸੀਂ ਸਾਰੇ ਵੱਡਾ ਰੁਤਬਾ ਬਖਸ਼ੇ ਹੋ, ਸਾਰੇ ਪੰਜਾਬੀਆਂ ਦਾ, ਪ੍ਰਵਾਸੀਆਂ ਦਾ, ਸਾਰੇ ਐਨਆਰਆਈ ਦਾ ਬਹੁਤ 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 ਧੰਨਵਾਦ ਕਰਦੇ ਹਾਂ। ਇਸ ਮੈਚ ਦਾ ਹਾਰ ਸਮਾਂ ਹੋਇਆ ਹੈ। ਸੁੱਖੀ ਬਿਲਗਰੀ, ਲਓ ਅੰਕਾਂ ਦਾ ਵੇਰਵਾ ਆਪਾਂ ਸਾਂਝਾ ਕਰੀਏ। ਨਿਊਜ਼ੀਲੈਂਡ ਔਰ ਦੂਸਰੇ ਪਾਸੇ ਟੀਮ ਜੋ ਹੈ ਉਹ ਇੰਡੀਆ ਦੀ। ਇੰਡੀਆ ਦੇ ਨੰਬਰ ਰਹੇ ਨੇ ਸਾਢੇ ਸਤਾਰਾਂ ਤੇ ਨਿਊਜ਼ੀਲੈਂਡ ਦੇ ਨੰਬਰ ਨੇ ਬਾਈ। ਇੱਕ ਪੁਆਇੰਟ ਹੋਲਡ ਹੈ। ਇੰਡੀਆ ਸਾਢੇ ਸਤਾਰਾਂ ਤੇ ਨਿਊਜ਼ੀਲੈਂਡ ਬਾਈ ਨੰਬਰ ਨੇ ਹਾਲ ਸਮੇਂ ਤੱਕ। ਬਹੁਤ ਚੋਟੀ ਦਾ ਮੈਚ, ਦੁਨੀਆ ਆਨੰਦ ਮਾਣਦੀ ਹੈ। ਹਜੇ ਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਸ਼ੁਰੂਆਤ ਹੈ।
ਜਿਹੜਾ ਨੰਬਰ ਹੋਲਡ ਸੀਗਾ ਜੀ, ਉਹ ਨਿਊਜ਼ੀਲੈਂਡ ਦੀ ਟੀਮ ਨੂੰ ਦਿੱਤਾ ਗਿਆ। ਜਿਹੜਾ ਹੋਲਡ ਨੰਬਰ ਸੀ, ਦੋਨੇ ਟੀਮਾਂ ਨੋਟ ਕਰਨਗੀਆਂ। ਇਕਬਾਲ ਗਾਲਬ ਜੀ, ਕਰੀਏ ਸ਼ੁਰੂਆਤ ਸੈਕਿੰਡ ਹਾਫ ਦੇ ਇਸ ਮੈਚ ਦੀ।
ਦੂਜੇ ਹਾਫ ਦੀ ਖੇਡ ਸ਼ੁਰੂ ਹੋ ਗਈ ਹੈ। ਆਹ ਨੌਜਵਾਨ ਚਿੱਤਪਾਲ ਸਿੰਘ ਕਬੱਡੀ ਪਾ ਰਿਹਾ। ਉਧਰ ਇੰਡੀਆ ਵਾਲੇ ਚਾਰ ਨੇ। ਪਹਿਲੇ ਹਾਫ ਦੇ ਵਿੱਚ ਟੱਕਰ ਬਰਾਬਰ ਦੀ ਤੇ ਇੱਥੋਂ ਮੈਚ ਦੇ ਵਿੱਚ ਪਾਸੇ ਪਲਟਦੇ ਅਕਸਰ ਜਿਹੜੇ ਦੇਖੇ ਗਏ ਆ। ਬਹੁਤ ਘੱਟ ਲੀਡ ਜਿਹੜੀ ਇਸ ਸਮੇਂ ਨਿਊਜ਼ੀਲੈਂਡ ਦੇ ਕੋਲੇ ਆ। ਲਓ ਦੇਖਾਂਗੇ ਕੌਣ ਜਿੱਤਦਾ, ਕੌਣ ਕਰਦਾ ਗੱਲ ਕਮਜ਼ੋਰਾਂ ਦੀ, ਸਦਾ ਹੁੰਦੀ ਗੱਲ ਦਲੇਰਾਂ ਦੀ। ਲੱਖੇ ਸਿੱਧਵਾਂ ਲੋਕ ਬੁੱਲਾਂ ਤੇ, ਚਰਚਾ ਬੱਬਰ ਸ਼ੇਰਾਂ ਦੀ, ਚਰਚਾ ਬੱਬਰ ਸ਼ੇਰਾਂ ਦੀ, ਚਰਚਾ ਬੱਬਰ ਸ਼ੇਰਾਂ ਦੀ।
ਉਧਰ ਕਹਿੰਦੇ ਟੱਕਰਾ ਬੱਬਰ ਸ਼ੇਰਾਂ ਦੀ, ਬਾਹੂ ਬਾਹੂ ਅਕਬਰਪੁਰ ਦਾ ਕਹਿੰਦੇ ਮਨੀਸ਼ ਜਫਾ ਲਾ ਗਿਆ। ਰਵੀ ਦਿਉਰੇ ਵਾਲਾ ਕਬੱਡੀ ਪਾ ਰਿਹਾ ਨਿਊਜ਼ੀਲੈਂਡ ਦੀ ਟੀਮ ਦੀ ਤਰਫੋਂ। ਸਾਹਮਣੇ ਚਾਰ ਤਿਆਰ ਨੇ, ਮੰਗੀ ਦੇ ਚੇਲੇ ਕਹਿੰਦੇ ਸਿਰਾ ਕਰਵਾ ਰਹੇ ਆ ਨਿਊਜ਼ੀਲੈਂਡ ਦਾ ਵਰਲਡ ਕੱਪ। ਆ ਕਹਿੰਦੇ ਹਰਿਆਣੇ ਵਾਲੇ ਦੀ, ਹਰਿਆਣੇ ਵਾਲੇ ਨਾਲ ਟੱਕਰ। ਇਹ ਬਿਨੇ ਖੱਤਰੀ ਦਾ ਵੀਰ, ਇਹ ਅਮਨ ਖੱਤਰੀ ਖੇਡ ਮੈਦਾਨ ਦੇ ਅੰਦਰ, ਖੇਡ ਮੈਦਾਨ ਦੇ ਅੰਦਰ ਬੱਲੇ ਬੱਲੇ ਕਰਵਾਉਂਦਾ ਹੋਇਆ। ਉਹ ਸੰਘਿਆਂ ਵਾਲੇ ਦੀਪੇ ਦਾ ਬਬਲੂ ਕੁਰੂਕਸ਼ੇਤਰ ਦਾ ਚਹੇਤਾ ਖਿਡਾਰੀ ਜੱਫਾ ਲਾਉਂਦਾ ਹੋਇਆ। ਇਹ ਅਮਨਾ ਕਹਿੰਦੇ ਖੜਕ ਜਟਾਣ ਵਾਲਾ, ਨਦਾਰ ਵਾਲਾ ਨਿੱਕਾ ਕਹਿੰਦੇ ਪੰਜਾਬ ਦੇ ਕੱਪਾਂ ਦਾ ਫੋਰਡ ਟਰੈਕਟਰ ਜਿੱਤਣ ਵਾਲਾ ਖਿਡਾਰੀ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ। ਉਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ ਦੇਖਾਂਗੇ, ਆਠਾਂ ਜੱਫਾ ਬਣ ਜਾਣਾ, ਆਠਾਂ ਜੱਫਾ ਬਣ ਜਾਣਾ। ਪਰ ਦੁੱਗਾ ਵਾਲਾ ਅਮਨ ਫੈਸਲਾ ਕਰ ਗਿਆ ਵੀ ਨੰਬਰ ਰੇਡਰ ਦਾ। ਅਗਲੀ ਕਬੱਡੀ ਤੇ ਬੋਲ ਗਾਲਬ ਜੀ ਦੇ।
ਅਗਲੀ ਕਬੱਡੀ, ਇੰਡੀਆ ਦਾ ਹਰ ਜੱਫਾ ਸੱਬਾ ਤਿਹਾੜਾ ਜੀ ਵੱਲੋਂ ਦੋ ਸੌ ਡਾਲਰ ਦਾ ਹੋਣਾ ਹੈ। ਹਰ ਇੱਕ ਜੱਫਾ ਦੋ ਦੋ ਸੌ ਡਾਲਰ ਦਾ ਹੋਣਾ ਹੈ। ਮੌਸਮ ਵੀ ਅਨੁਕੂਲ ਹੈ। ਸੱਚੇ ਪਾਤਸ਼ਾਹ ਦੀ ਮਿਹਰ ਨਾਲ ਗਿਣਤੀ ਵੀ, ਰੱਬ ਰੂਪੀ ਸੰਗਤ ਦੀ ਵੱਡੀ ਗਿਣਤੀ ਜਿਹੜੀ ਜੁੜ ਗਈ ਹੈ। ਹੌਲੀ ਹੌਲੀ ਖੇਡ ਮੈਦਾਨ ਭਰ ਜਾਣਾ ਹੈ। ਕਹਿੰਦੇ ਇੰਚ ਭਰ ਵੀ ਥਾਂ ਨਹੀਂ ਰਹਿਣਾ, ਤਾੜੀ ਮਾਰਨ ਜੋਗੀ ਵੀ ਜਗ੍ਹਾ ਜਿਹੜੀ ਬਚਣੀ ਨਹੀਂ। ਅੱਜ ਵੱਖਰੇ ਇਤਿਹਾਸ ਸਿਰਜੇ ਜਾਣਗੇ। ਪੱਛਮੀ ਸੱਭਿਅਤਾ ਵਿੱਚ ਖੋ ਕੇ ਬਹਿ ਨਾ ਜਾਇਓ ਬਗਾਨੇ ਹੋ ਕੇ। ਬਾਪੂ ਦਾ ਸਤਿਕਾਰ ਤੇ ਮਾਂ ਦਾ ਪਿਆਰ ਸੰਭਾਲ ਲਵੋ, ਸਾਂਭੋ ਵਿਰਸਾ ਬੋਲੀ, ਸੱਭਿਆਚਾਰ ਸੰਭਾਲ ਲਵੋ। ਇਹ ਮੱਖਣ ਮੱਖੀ ਨੇ ਅਗਲੀ ਕਬੱਡੀ ਪਾ ਦਿੱਤੀ ਹੈ। ਧਰਤੀ ਮਾਂ ਨੂੰ ਮੱਥਾ ਟੇਕ ਦਿੱਤਾ। ਵੱਖ ਵੱਖ ਦੇਸ਼ਾਂ ਦੇ ਝੰਡੇ ਹਵਾ ਦੇ ਵਿੱਚ ਝੂਲਦੇ ਆ। ਇਧਰ ਚਾਰ ਨੇ ਇੰਡੀਆ ਵਾਲੇ, ਚੌਂ ਦੇ ਵਿੱਚੋਂ ਦੇਖਦੇ ਵੀ ਗੋਲਡਨ ਬੁਆਏ ਨਾਲ ਟੱਕਰ ਹੋ ਗਈ, ਟੱਕਰ ਹੋ ਗਈ ਜੱਗੇ ਦੀ ਮੱਖਣ ਮੱਖੀ ਦੇ ਨਾਲ। ਇੰਡੀਆ ਤੇ ਨਿਊਜ਼ੀਲੈਂਡ ਦੀ ਟੱਕਰ ਹੰਦੇ।
ਹਰ ਸਮੇਂ ਤਾੜੀ
ਹੰਦੇ ਹੰਦੇ ਉਹ ਸਾਹਮਣੇ ਨੰਬਰ ਕਹਿੰਦੇ ਮੱਖਣ ਮੱਖੀ ਦਾ।
ਲਓ ਅਗਲੀ ਕਬੱਡੀ ਬਈ, ਇੰਨੀ ਕੁ ਜਗ੍ਹਾ ਛੱਡ ਦਿਓ, ਇੰਨੀ ਕੁ ਜਗ੍ਹਾ ਛੱਡ ਦਿਓ, ਅੰਦਰ ਟਿਕਾ ਦੇ ਜਿੱਥੇ ਟਿਕਦਾ। ਉਹ ਕਬੱਡੀ ਪੈ ਗਈ ਇਸ ਸਮੇਂ ਗਗਨਦੀਪ ਸਿੰਘ ਦੁੱਲੇ ਦੀ ਖੇਡ ਮੈਦਾਨ ਦੇ ਵਿੱਚ। ਦੂਸਰੇ ਪਾਸੇ ਸ਼ੀਲੂ ਵਨ ਮੈਨ ਆਰਮੀ, ਸ਼ੀਲੂ ਦੀ ਟੱਕਰ ਗਗਨ ਦੇ ਨਾਲ। ਇੰਡੀਆ ਤੇ ਨਿਊਜ਼ੀਲੈਂਡ ਦੀ ਟੱਕਰ, ਕੈਮਰੇ ਫੋਕਸ, ਮੁੰਡਾ ਭੱਜ ਤੁਰਿਆ ਤਾੜੀ ਬਾਰੇ।
ਆਓ ਸਾਹਮਣੇ ਕਹਿੰਦੇ ਤਾੜੀ ਵੱਜੀ ਆ, ਤਾੜੀ ਵੱਜੀ ਆ ਕਿ ਬੈਲੀ ਭੱਜ ਤੁਰਿਆ ਜੀਤੇ ਮੌੜ ਦਾ ਪੰਗਾ ਪਾ ਕੇ, ਕਿ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ।
ਆਓ ਸਵਾਦ।
ਸੁਰ ਸਿੰਘ ਦੀ ਧਰਤੀ ਦਾ ਕਹਿੰਦੇ ਅੰਬਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰ ਬਰ ਤਿਆਰ ਰਹਿਣਗੀਆਂ, ਜਲਦੀ ਨਾਲ ਖੇਡ ਗਰਾਊਂਡ ਦੇ ਵੱਲ ਆ ਜਾਣ। ਆਓ ਕਹਿੰਦੇ ਰਾਜੂ ਖੇਡ ਮੈਦਾਨ ਦੇ ਅੰਦਰ ਖੋਸਾ ਕੋਟਲਾ, ਖੋਸਾ ਕੋਟਲਾ, ਖੋਸਾ ਕੋਟਲਾ, ਖੋਸਾ ਕੋਟਲਾ, ਅੰਬਾ ਤੇ ਰਾਜੂ, ਰਾਜੂ ਤੇ ਅੰਬਾ, ਓ ਰਾਜੂ ਤੇ ਅੰਬਾ, ਰਾਜੂ ਤੇ ਅੰਬਾ, ਸਿਰਾ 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 ਸਵਾਦ ਉਹ ਗੱਭਰੂਆ, ਉਹ ਕਰਵਾ ਗਿਆ ਸਿਰਾ। ਉਹ ਕਰਦਾ ਕਹਿੰਦੇ ਰਾਜੂ ਗੱਡਾ ਡਈਆਂ ਤੇ ਉਹ ਖੋਸੇ ਕੋਟਲੇ ਵਾਲਾ ਸਿਰਾ ਕਰਾ ਗਿਆ। ਕਬੱਡੀ ਕਹਿੰਦੇ ਖੇਡ ਮੈਦਾਨ ਦੇ ਅੰਦਰ ਗੱਲ ਜੀ ਫੇਰ ਪੈਣ ਲੱਗੀ ਆ।
ਲਓ ਮੰਨਾ ਫੇਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਵਧ ਗਿਆ। ਲਓ ਗੋਲ ਦੇ ਦਾਇਰੇ ਦੇ ਵਿੱਚ ਮੈਚ ਹਜੇ ਵੀ ਉਹ ਸਟੇਜ ਤੇ ਖੜਾ ਜਿੱਥੋਂ ਪਾਸਾ ਪਲਟ ਸਕਦਾ ਹੈ, ਪਾਸਾ ਪਲਟ ਸਕਦਾ ਹੈ। Never know what happening next. ਉਹ ਚਿੱਤਪਾਲ ਚਿੱਟੀ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਫੇਰ ਅੱਗੇ ਵੱਲ ਵਧਦਾ ਹੋਇਆ। ਖੇਡਦੇ ਕਬੱਡੀ ਜਦੋਂ ਗੱਭਰੂ ਮੈਦਾਨਾਂ ਵਿੱਚ ਲੱਗਦਾ ਇੰਜ ਜਿਵੇਂ ਭੇੜ ਹੋਵੇ ਸਾਹਮਾਂ ਵਿੱਚ, ਲੱਗਦਾ ਇੰਜ ਜਿਵੇਂ ਭੇੜ ਹੋਵੇ ਸਾਹਮਾਂ ਵਿੱਚ। ਉਹ ਖੱਟੇ ਦੇ ਟੱਕਰ ਹੋ ਗਈ, ਚਿੱਤਪਾਲ ਭੱਜਿਆ ਜਾ ਰਿਹਾ, ਭੱਜਿਆ ਜਾ ਰਿਹਾ। ਨੰਬਰ ਨਿਊਜ਼ੀਲੈਂਡ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਫੇਰ ਮੈਦਾਨ ਦੇ ਵਿੱਚ ਅਮਨ ਚੱਕ ਮਾਈਕ ਆ ਜਾ ਫਿਰ ਉੱਥੇ ਹੀ।
ਆਓ ਕਹਿੰਦੇ ਨਦੌਰ ਵਾਲਾ ਨਿੱਕਾ ਕਬੱਡੀ ਪਾ ਰਿਹਾ ਹੈ, ਖੇਡਿਆ ਕਹਿੰਦੇ ਆਜ਼ਾਦ ਕਬੱਡੀ ਕਲੱਬ ਦੇ ਲਈ ਨਿਊਜ਼ੀਲੈਂਡ ਦਾ ਸੀਜ਼ਨ ਤੇ ਬਹਿ ਜਾ ਬਹਿ ਜਾ ਕਰਵਾਈ। ਫਿਰ ਬਾਈ ਰੁਪਿੰਦਰ ਨੇ ਦੱਸਿਆ ਵੀ ਇਹਨੇ ਯੂਰਪ ਪਰਰਾ ਮਾਨਕੀ ਵਾਲਾ ਗੋਪੀ ਆ ਕਿ ਹਵਾ ਕਰਦੇ ਨੇ ਕੱਲ ਦੇ ਨਿਆਣੇ ਬੱਲੀਏ, ਅਸੀਂ ਬੋਲਦੇ ਨਹੀਂ ਖੁੰਡ ਹਾਂ ਪੁਰਾਣੇ ਬੱਲੀਏ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਕਬੱਡੀ ਦਿਉਰੇ ਵਾਲੇ ਰਵੀ ਦੀ, ਆ ਕਹਿੰਦੇ ਮਠੱਡਿਆਂ ਵਾਲੇ ਦੀਪੇ ਦਾ ਪੁੱਤ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਦਲਜਿੰਦਰ ਔਜਲਾ ਟਰਾਈ ਕਰਦਾ ਹੈ, ਪਰ ਨੰਬਰ ਕਹਿੰਦੇ ਦਿਉਰੇ ਵਾਲੇ ਰਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਗਗਨਦੀਪ ਸਿੰਘ ਦੁੱਲਾ ਫੇਰ ਕਬੱਡੀ ਪਾਉਣ ਦੇ ਲਈ। ਆਹ ਜਿਹੜੀ ਹੂਟਿੰਗ ਹੁੰਦੀ ਹੈ ਨਾ, ਆਹ ਬੂਸਟ ਕਰਦੀ ਹੈ ਪਲੇਅਰਾਂ ਨੂੰ। ਅੱਜ ਗੱਲ ਹੋਣੀ ਦੁਨੀਆ ਦੇ ਇਸ ਮੁਲਕ ਦੇ ਵਿੱਚੋਂ ਵੱਖਰੀ ਵੇਵ ਜਿਹੜੀ ਖੇਡ ਕਬੱਡੀ ਦੀ ਉੱਠੇਗੀ। ਸੁਪਰੀਮ ਸਿੱਖ ਸੁਸਾਇਟੀ ਦਾ ਵੀ ਵਿਸ਼ੇਸ਼ ਤੌਰ ਤੇ ਦਿਲ ਦੀਆਂ ਗਹਿਰਾਈਆਂ ਜੋ ਧੰਨਵਾਦ ਹੈ। ਅਗਲੀ ਕਬੱਡੀ ਫੇਰ ਮੱਖਣ ਸਿੰਘ ਮੱਖੀ ਦੇ ਹਿੱਸੇ ਹੈ। ਤੀਜਾ ਵਰਲਡ ਕਬੱਡੀ ਕੱਪ ਖਚਾ ਖਚ ਖੇਡ ਸਟੇਡੀਅਮ ਭਰਦਾ ਜਾ ਰਿਹਾ। ਪਹਿਲਾ ਮੈਚ, ਦੂਜੇ ਹਾਫ ਦੀ ਖੇਡ, ਐਨ ਨੈਕ ਟੂ ਨੈਕ ਫਾਈਟ।
ਤੇ ਆਹ ਦੇਖਿਓ ਵੀ ਅੱਜ ਸਮੇਂ ਪਰ ਨੰਬਰ ਫੈਸਲਾ ਹੋ ਗਿਆ ਵੀ ਮੱਖਣ ਮੱਖੀ ਨੇ ਹਿੱਸੇ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ।
ਨੰਬਰ ਵੇਖਦਾ ਜਮਾਨਾ ਸਾਰਾ ਖੜ ਖੜ ਕੇ, ਲੱਗਣਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ, ਕੌਡੀ ਤੋਂ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ। ਇੱਕ ਹਾਫ ਦੇ ਵਿੱਚ ਇੱਕ ਟੀਮ ਜਿਹੜੀ ਇੱਕ ਪੁਆਇੰਟ ਹੋਲਡ ਕਰਵਾ ਸਕਦੀ ਹੈ, ਇਹ ਵੀ ਟੀਮਾਂ ਧਿਆਨ ਦੇਣਗੀਆਂ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ ਬੱਲ ਦੀ ਧਰਤੀ ਦਾ ਮੰਨਾ ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ ਕਰਦਾ ਹੋਇਆ। ਇਹਨੇ ਕਹਿੰਦੇ ਜਦੋਂ ਕੰਬਾਈਨ ਜਿੱਤੀ ਤੇ ਦੁਨੀਆ ਨੂੰ ਦੱਸਿਆ ਵੀ ਮੰਨਾ ਕਿਹੜੀ ਸ਼ੈ ਦਾ ਨਾਮ ਹੈ, ਤੇ ਆਹ ਕਹਿੰਦੇ ਆਈ ਤੇ ਆਇਆ ਹੋਇਆ। ਇਹ ਜਦੋਂ ਆਈ ਤੇ ਆਉਂਦਾ, ਇਹ ਹੂਟਰ ਦੀਆਂ ਚੀਕਾਂ ਪਾਉਣ ਵਾਲਾ ਜਾਫੀ ਹੈ। ਇਹ ਕੌਣ ਹੈ? ਇਹ ਮਾਨਕੀ ਵਾਲਾ ਗੋਪੀ ਖੇਡ ਮੈਦਾਨ ਦੇ ਅੰਦਰ ਤਕੜਾ ਜੱਫਾ ਲਾਉਂਦਾ ਹੋਇਆ। ਅਗਲੀ ਕਬੱਡੀ ਫੇਰ ਤੇ ਬੋਲ ਗਲਬ ਜੀ ਦੇ। ਅਗਲੇ ਮੈਚ ਦੀਆਂ ਟੀਮਾਂ ਜਲਦੀ ਨਾਲ ਖੇਡ ਗਰਾਊਂਡ ਦੇ ਵੱਲ ਆ ਜਾਣ।
ਜਲਦੀ ਨਾਲ ਅਗਲੇ ਮੁਕਾਬਲੇ ਦੀਆਂ ਟੀਮਾਂ ਵੀ ਜਲਦੀ ਨਾਲ ਤਿਆਰੀ ਖਿੱਚਣਗੀਆਂ। ਆਹ ਦੇਖਿਓ ਇਸ ਸਮੇਂ ਚਿੱਤਪਾਲ ਫੇਰ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ। ਕੌਣ ਡੱਕੂਗਾ? ਕਾਲੇ ਸੰਘੇ ਦਾ ਸਣੀ ਤਿਆਰੀ ਖਿੱਚ ਰਿਹਾ, ਅਮਨ ਖੱਤਰੀ ਤਿਆਰੀ ਖਿੱਚ ਰਿਹਾ ਔਰ ਰਾਜੂ ਖੋਸੇ ਕੋਟਲੇ ਵਾਲਾ ਤਿਆਰੀ ਖਿੱਚ ਰਿਹਾ, ਪਰ ਨੰਬਰ ਚਿੱਤਪਾਲ ਨੇ ਆਪਣੀ ਟੀਮ ਦੇ ਹਿੱਸੇ ਜੋੜ ਲਿਆ। ਆਹ ਅਗਲੀ ਕਬੱਡੀ ਪੈ ਗਈ ਹੈ। ਅਗਲੀ ਕਬੱਡੀ ਸ਼ੀਸ਼ੇ ਮੂਹਰੇ ਹਿੱਕ ਨੂੰ ਹਰੇਕ ਤਣਦਾ ਦਾਰਾ ਸਿੰਘ ਘਰ 'ਚ ਹਰੇਕ ਬਣਦਾ ਗਰਾਊਂਡ ਵਿੱਚ ਪੈਂਦਾ ਜਦੋਂ ਬਾਹ ਯੋਧਿਆ ਲੈਂਦੇ ਨੇ ਬਗਾਨੇ ਪੁੱਤ,
ਢਾਹ ਜੋਧਿਆ ਲੈਂਦੇ ਨੇ ਬਗਾਨੇ ਪੁੱਤ, ਢਾਹ ਜੋਧਿਆ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਬੱਲੇ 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 ਬੱਲੇ, ਰੱਬ ਤੇ ਧਰਤੀ ਥੱਲੇ। ਉਹ ਟਾਕਾ ਨੀਨੀ ਦੇ ਵਿੱਚ, ਉਹ ਟਾਕਾ ਨੀਨੀ ਦੇ ਵਿੱਚ ਝੋਟੀ ਡੰਡ ਪਿਆ ਹੋਇਆ ਹੈ। ਐਨ ਕਹਿੰਦੇ ਗੱਡਾ ਟਈਆਂ ਤੇ ਹੋਇਆ ਹੋਇਆ। ਉਹ ਸਾਹਮਣੇ ਨੰਬਰ ਨਿਊਜ਼ੀਲੈਂਡ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਜਿਹੜਾ ਪਿਛਲਾ ਹੋਲਡ ਸੀ, ਦੋ ਹੋਲਡ ਸੀਗੇ ਜੱਜ, ਕਿਹੜਾ ਹੋਲਡ ਸੀ ਜੀ? ਪਹਿਲਾ ਹੋਲਡ ਸੀਗਾ ਜਿਹੜਾ ਉਹ ਇੰਡੀਆ ਦੀ ਟੀਮ ਦਾ। ਉਹ ਸਾਹਮਣੇ ਹਰਿਆਣੇ ਵਾਲਾ ਦਿਉਰੇ ਵਾਲਾ ਰਵੀ, ਦਿਉਰੇ ਵਾਲਾ ਰਵੀ। ਉਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਇਹ ਕਾਲੇ ਸੰਘਿਆਂ ਦੀ ਧਰਤੀ ਦਾ ਸਨੀ ਕਰਦਾ ਡਰਾਈਵਰ ਨੰਬਰ ਦਿਉਰੇ ਵਾਲੇ ਦਾ। ਕਬੱਡੀ ਖੇਡ ਮੈਦਾਨ ਦੇ ਅੰਦਰ ਗੱਲ ਜੀ ਫੇਰ ਪੈ ਗਈ ਹੈ।
ਅਗਲੀ ਕਬੱਡੀ ਫੇਰ ਇਸ ਸਮੇਂ ਦੁੱਲੇ ਨੇ ਆਪਣੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰੀ ਖਿੱਚ ਦਿੱਤੀ ਹੈ ਇੰਡੀਆ ਦੀ ਟੀਮ ਦੀ ਤਰਫੋਂ। ਅੱਜ ਗੋਪੀ ਮਾਨਕੀ ਵੀ ਕਿਸੇ ਗੱਲ ਨੂੰ ਚੋਣ ਕੀਤੀ ਹੈ, ਚਰਚੇ ਹੋ ਰਿਹਾ ਸਿੰਘ ਨਾਮ ਹੈ ਸਾਡਾ, ਸਾਡੀ ਕੌਮ ਦਲੇਰਾਂ ਦੀ। ਆਹ ਦੇਖਿਓ ਇਸ ਸਮੇਂ ਕੌਣ ਅਮਨ ਦੇ ਨਾਲ ਹੋਈ ਹੈ ਕੋਸ਼ਿਸ਼ ਤੇ ਨੰਬਰ ਜਿਹੜਾ ਦੁੱਲੇ ਨੇ ਆਪਣੀ ਟੀਮ ਦੇ ਹਿੱਸੇ ਇੱਕ ਨੰਬਰ ਦਾ ਵਾਧਾ ਕਰ ਲਿਆ। ਖੂਬਸੂਰਤ ਮੈਦਾਨ ਮੇਰੇ ਵੀਰੋ, ਅੱਜ ਵੱਖਰਾ ਇਤਿਹਾਸ ਸਿਰਜਿਆ ਜਾਣਾ ਤੀਜੇ ਵਰਲਡ ਕਬੱਡੀ ਕੱਪ ਦੇ ਵਿੱਚ। ਗੱਲਾਂ ਹੋਣੀਆਂ ਪੂਰੀ ਦੁਨੀਆ ਦੇ ਵਿੱਚ, ਔਰ ਦੁਨੀਆ ਦੇ ਵਿੱਚ ਗੱਲਾਂ ਹੋਣੀਆਂ ਵੀ ਆਹ ਦੇਖਿਓ, ਆਹ ਟੱਕਰ ਵੀ ਮੱਖਣ ਮੱਖੀ ਤੇ ਸਨੀ ਦੀ, ਤੇ ਨੰਬਰ ਮੱਖਣ ਮੱਖੀ ਨੇ ਆਪਣੀ ਟੀਮ ਦੇ ਹਿੱਸੇ, ਆਪਣੀ ਖੇਡ ਕਲੱਬ ਦੇ ਆਪਣੀ ਟੀਮ ਦੇ ਹਿੱਸੇ ਇੱਕ ਨੰਬਰ ਦਾ ਹੋਰ ਵਾਧਾ ਕਰ ਲਿਆ। ਅਗਲੀ ਕਬੱਡੀ ਆਮਨਿਆ ਫੇਰ ਚੱਲੀ।
ਆਓ ਕਹਿੰਦੇ ਰਾਜਵੀ ਵਾਲਾ ਡੋਗਰ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਅੰਦਰ ਕਿ ਜੱਫਿਆਂ ਦੇ ਵਿੱਚ ਕਿੱਥੇ ਆਉਂਦੀ ਝੋਟੇ ਵਰਗੀ ਬਾਡੀ, ਕਿ ਮਾੜੇ ਦਿਲ ਨੂੰ ਟੋਬਾ ਪੈ ਜੇ ਜਦੋਂ ਕਹਿੰਦੇ ਹੱਟ ਕਬੱਡੀ, ਕਿ ਮਾੜੇ ਦਿਲ ਨੂੰ ਟੋਬਾ ਪੈ ਜੇ ਜਦੋਂ ਕਹਿੰਦੇ ਹੱਟ ਕਬੱਡੀ। ਖੇਡ ਮੈਦਾਨ ਦੇ ਅੰਦਰ ਇਹ ਕਹਿੰਦੇ ਖੇਡ ਮੈਦਾਨ ਦੇ ਅੰਦਰ ਬਾਹੂ ਅਕਬਰਪੁਰੀ ਧਰਤੀ ਦਾ ਇਹ ਸ਼ੀਲੂ ਦਾ ਵੀਰ ਕਰਵਾਊ ਬੱਲੇ ਬੱਲੇ ਖੇਡ ਮੈਦਾਨ ਦੇ ਅੰਦਰ। ਪਰ ਇਹ ਰਾਜਲੀ ਵਾਲਾ ਡੋਗਰਾ, ਇਹ ਵੀ ਪੱਕੇ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਰਹਿੰਦਾ। ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ।
ਰਾਜਰੀ ਵਾਲਾ ਡੋਗਰ ਕਬੱਡੀ ਕਹਿੰਦੇ ਚਿੱਤਪਾਲ ਚਿੱਟੀ ਦਾ ਖੇਡ ਮੈਦਾਨ ਦੇ ਅੰਦਰ ਰਤਨ ਸਿੰਘ ਰੱਤੀ ਦਾ ਸੁਪੁੱਤਰ ਕਬੱਡੀ ਪਾ ਰਿਹਾ। ਸਾਹਮਣੇ ਚਾਰ ਜਾਫੀ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ, ਕੌਣ ਵਜਾ ਵਜਾ ਕਰਾਵੇਗਾ। ਚਾਰ ਚਾਰੇ ਚੋਟੀ ਦੇ ਮੱਲ ਖੇਡ ਮੈਦਾਨ ਦੇ ਅੰਦਰ। ਖੋਸਾ ਕੋਟਲਾ ਪਿੰਡ ਹੈ, ਰਾਜੂ ਟਰਾਈ ਕਰਦਾ ਹੈ, ਪਰ ਨੰਬਰ ਚਿੱਤਪਾਲ ਚਿੱਟੀ ਦਾ ਤੇ ਕਬੱਡੀ ਵੱਡੇ ਬਾਈ ਫੇਰ ਪੈਣ ਲੱਗੀ ਹੈ।
ਗੋਬਿੰਦਪੁਰ ਚਿੱਠੇ ਵਾਲਾ ਦੁੱਲਾ ਅਗਲੀ ਕਬੱਡੀ ਪਾਉਣ ਦੇ ਲਈ ਗੋਲ ਜਿਹਾ ਦਾਇਰਾ ਵਿੱਚ ਹੰਦੇ ਤੋਂ ਦਿਸਦੇ। ਉਧਰ ਘਾਂਗੇ ਵਾਲਾ ਵੀ ਐਨ ਇੱਕ ਕੰਨੀ ਦੇ ਤਿਆਰੀ ਖਿੱਚ ਚੁੱਕਿਆ ਗੋਪੀ ਮਾਨਕੀ ਦੇ ਨਾਲ। ਉਹ ਦੇਖੇ ਕੰਨੀ ਦੇ ਸ਼ੀਲੂ ਆ, ਉਹ ਚਾਰ ਨੇ, ਚਾਰਾਂ ਦੇ ਵਿੱਚੋਂ ਫੇਰ ਟੱਕਰ ਸ਼ੀਲੂ ਤੇ ਦੁੱਲੇ ਦੀ, ਟੱਕਰ ਸ਼ੀਲੂ ਤੇ ਦੁੱਲੇ ਦੀ, ਟੱਕਰ ਸ਼ੀਲੂ ਤੇ ਦੁੱਲੇ ਦੀ। ਟਾਕਾ ਨੀਨੀ ਗੁਰੂ ਘਰ ਦਾ ਖੇਡ ਮੈਦਾਨ ਗੂੰਜ ਉੱਠਿਆ।
ਆਓ ਕਰਾ ਗਿਆ, ਉਹ ਕਰਾ ਗਿਆ ਸਿਰਾ, ਉਹ ਕਰਾ ਗਿਆ ਸਿਰਾ। ਇਹ ਕੌਣ ਆ? ਇਹ ਬਾਹੂ ਅਕਬਰਪੁਰ ਦੀ ਧਰਤੀ ਦਾ, ਇਹ ਸ਼ੀਲੂ ਆ ਕਹਿੰਦੇ ਹਰਿਆਣੇ ਦਾ। ਰਵੀ ਕਬੱਡੀ ਪਾ ਰਿਹਾ। ਉਹ ਸਾਹਮਣੇ ਚਾਰ ਜਾਫੀ ਤਿਆਰ ਨੇ, ਕਾਲੇ ਸੰਗਿਆਂ ਵਾਲਾ ਫੜ ਤਿਆਰੀ ਕਰਦੇ ਸਿਰਾ ਨੌਜਵਾਨਾਂ, ਪਰ ਨੰਬਰ ਕਹਿੰਦੇ ਦਿਉਰੇ ਵਾਲਾ ਰਵੀ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਇਹ ਮੱਲਾ ਕਹਿੰਦੇ ਬਾਲਨੌ ਦੀ ਧਰਤੀ ਦਾ ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ ਕਰਦਾ ਹੋਇਆ ਵੀ ਕਿੱਲ ਕੱਢ ਕੇ, ਚਿੱਪ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ। ਝੜ ਗਈ, ਝੜ ਗਈ, ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ।
ਕੰਡ ਮਿੱਤਰੋ, ਕੰਡ ਮਿੱਤਰੋ, ਝੜ ਗਈ ਸ਼ਰੀਰਾਂ ਵਾਲੀ ਕੰਡ ਮਿੱਤਰੋ। ਐਨ ਸਿਰੇ ਦੀ ਟੱਕਰ ਦੋਨੋਂ ਟੀਮਾਂ ਦੇ ਵਿਚਕਾਰ। ਹਜੇ ਤਾਂ ਮੈਚ ਪਹਿਲਾ, ਫਿਰ ਦੂਜਾ, ਫਿਰ ਤੀਜਾ, ਫਿਰ ਸੈਮੀ, ਕਦੇ ਫਿਰ ਜਾ ਕੇ ਜਿਹੜੇ ਫਾਈਨਲ ਦੀਆਂ ਗੱਲਾਂ ਹੋਣਗੀਆਂ ਉਹ ਵੀ ਰੰਗ ਵੱਖਰਾ ਹੋਵੇਗਾ ਜਦ ਤੱਕ ਫਾਈਨਲ ਖੇਡਿਆ ਜਾਵੇਗਾ। ਆਹ ਦੇਖੋ ਵੀ ਮੱਖਣ ਮੱਖੀ ਦੀ ਕਬੱਡੀ ਤੇ ਦਲਜਿੰਦਰ ਸਿੰਘ ਕਰਦਾ ਦੋ ਹੱਥ ਪੂਰੇ ਖੜ ਕੇ ਇਸ ਸਮੇਂ ਜੱਫਾ ਲਾ ਪਾਊ ਕਿ ਨਹੀਂ। ਤੀਹ ਸੈਕਿੰਡ ਦਾ ਸਮਾਂ, ਨਿਊਜ਼ੀਲੈਂਡ ਵਾਲੇ ਤਾੜੀ ਤੁਹਾਡੀ ਤੇ ਨੰਬਰ ਮੱਖਣ ਮੱਖੀ ਦੇ ਹਿੱਸੇ ਜੁੜਦਾ ਹੋਇਆ ਨਿਊਜ਼ੀਲੈਂਡ ਦੀ ਟੀਮ ਦੇ ਹਿੱਸੇ ਇੱਕ ਨੰਬਰ ਦਾ ਹੋਰ ਵਾਧਾ ਹੋ ਗਿਆ। ਆਪਣੇ ਅਗਲੀ ਕਬੱਡੀ ਫੇਰ ਚੱਲੀ।
ਆਓ ਸਾਹਮਣੇ ਕਹਿੰਦੇ ਨਦੌਰ ਵਾਲਾ ਨਿੱਕਾ ਕਬੱਡੀ ਕਬੱਡੀ ਕਰਦਾ ਹੋਇਆ। ਸਾਹਮਣੇ ਚਾਰ ਜਾਫੀ ਤਿਆਰ ਨੇ, ਨਿਊਜ਼ੀਲੈਂਡ ਤੇ ਕਹਿੰਦੇ ਭਾਰਤ ਦਾ ਮੈਚ ਚੱਲ ਰਿਹਾ। ਆਓ ਸਾਹਮਣੇ ਮਾਨਕੀ ਵਾਲਾ ਗੋਪੀ ਟਰਾਈ ਕਰਦਾ, ਪਰ ਨੰਬਰ ਕਹਿੰਦੇ ਨਦੌਰ ਵਾਲਾ ਨਿੱਕਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੇ ਮੈਚ ਦੇ ਲਈ ਦੋਨੇ ਟੀਮਾਂ ਜਲਦੀ ਦੇ ਨਾਲ ਆ ਜਾਣ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਚਿੱਤਪਾਲ ਕਹਿੰਦੇ ਚਿੱਟੀ ਵਾਲਾ ਖੇਡ ਮੈਦਾਨ ਦੇ ਅੰਦਰ ਵਾਧਾ ਹੋਇਆ। ਸਾਹਮਣੇ ਚਾਰ ਜਾਫੀ ਤਿਆਰ, ਖੋਸੇ ਕੋਟਲੇ ਵਾਲਾ, ਖੋਸੇ ਕੋਟਲੇ ਵਾਲਾ ਰਾਜੂ ਟਰਾਈ ਕਰਦਾ ਹੈ, ਪਰ ਨੰਬਰ ਕਹਿੰਦੇ ਚਿੱਤਪਾਲ ਦਾ। ਕਬੱਡੀ ਵੱਡੇ ਵੀਰ ਡੋਗਰ ਦੀ ਫੇਰ ਪੈਣ ਲੱਗੀ ਹੈ।
ਅਗਲੀ ਕਬੱਡੀ ਫੇਰ ਪੈ ਗਈ ਹੈ। ਅਗਲੀਆਂ ਦੋਨੋਂ ਟੀਮਾਂ ਵੀ ਤਿਆਰੀ ਖਿੱਚ ਲੈਣ। ਕੁਝ ਕੁ ਪਲ ਇਸ ਚੱਲਦੇ ਹੋਏ ਮੁਕਾਬਲੇ ਦੇ ਜਿਹੜੇ ਬਾਕੀ ਨੇ, ਜਲਦੀ ਨਾਲ ਅਗਲਾ ਮੁਕਾਬਲਾ ਵੀ ਜਿਹੜਾ ਸਮੇਂ ਨਾਲ ਸ਼ੁਰੂ ਹੋ ਸਕੇ, ਦੋਨੋਂ ਟੀਮਾਂ ਤਿਆਰੀ ਖਿੱਚ ਲੈਣਗੀਆਂ। ਲਾਸਟ ਦੇ ਪਲ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਇਹ ਪਹਿਲੇ ਮੁਕਾਬਲੇ ਦੇ ਖੇਡੇ ਜਾ ਰਹੇ ਆ, ਖੇਡੇ ਜਾ ਰਹੇ ਆ। ਆਓ ਡੋਗਰ ਆਪਣੀ ਟੀਮ ਦੇ ਹਿੱਸੇ ਇੱਕ ਨੰਬਰ ਦਾ ਹੋਰ ਵਾਧਾ ਕਰਦਾ ਹੋਇਆ। ਤੀਜਾ ਵਰਲਡ ਕਬੱਡੀ ਕੱਪ ਅੱਜ ਵੱਖਰੇ ਇਤਿਹਾਸ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਸਿਰਜੇਗਾ। ਯੂ ਐਸ ਏ ਵਰਸਸ ਪਾਕਿਸਤਾਨ ਪਿਛਲੇ ਸਾਲ ਫਾਈਨਲ ਖੇਡਿਆ ਗਿਆ, ਇਸ ਸਾਲ ਦੂਜਾ ਮੁਕਾਬਲਾ ਖੇਡਿਆ ਜਾਣਾ। ਇਸ ਸਾਲ ਕੌਣ ਵਿਨਰ ਬਣਦਾ, ਜਿਹਦੀ ਗੱਲ ਹੋਣੀ ਐ ਆਮਨੇ ਉਹ ਜਿਹੜਾ ਪਾਸਟ ਹੋ ਗਿਆ, ਅੱਜ ਵਾਲਾ ਪ੍ਰੈਜ਼ੈਂਟ ਹੈ ਤੇ ਅੱਜ ਵਾਲਾ ਕੱਲ ਜਿਹੜਾ ਪ੍ਰੈਜ਼ੈਂਟ ਹੈ, ਕੱਲ ਨੂੰ ਜਿਹੜਾ ਫਿਊਚਰ ਹੋ ਜਾਣਾ। ਆਓ ਦੇਖਿਓ, ਇਸ ਸਮੇਂ ਵੱਜ ਗਈ ਵਿਸਲ ਤੇ ਇਸ਼ਾਰੇ
ਹੋ ਗਿਆ ਜਿਹੜਾ ਸਮਾਪਤ ਹੈ। ਲੇਖਾ ਜੋਖਾ ਦੱਸਾਂਗੇ ਜੇ ਮੈਚ ਦਾ ਸਵਾਦ ਆਇਆ ਇੱਕ ਵਾਰ ਤਾੜੀ ਮਾਰ ਦਿਓ ਦਰਸ਼ਕ ਵੀਰ ਜ਼ੋਰਦਾਰ। ਨਿਊਜ਼ੀਲੈਂਡ ਤੋਂ ਇੰਡੀਆ ਦਾ ਪਹਿਲਾ, ਹਜੇ ਤਾਂ ਟੀਜ਼ਰ ਹੀ ਦੇਖਿਆ ਇਹ, ਪਿਕਚਰ ਤਾਂ ਬਾਕੀ ਏ। ਸੁੱਖੀ ਭਾਨੋਗੇ ਜੀ, ਦੱਸੀਏ ਲੇਖਾ ਜੋਖਾ ਦੁਨੀਆ ਨੂੰ। ਇੰਡੀਆ ਦੇ ਨੰਬਰ ਸਾਢੇ ਅਠਾਈ ਤੇ ਨਿਊਜ਼ੀਲੈਂਡ ਦੇ ਨੰਬਰ ਨੇ ਚਾਲੀ। ਨਿਊਜ਼ੀਲੈਂਡ ਦੀ ਟੀਮ ਜਿੱਤ ਗਈ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ।